ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਦੁਨੀਆ ਦੀਆਂ ਕੁਝ ਕੁ ਪਸ਼ੂ ਪਾਲਣ ਵਾਲੀਆਂ ਐਡਵਾਂਸ ਟੈਕਨੋਲੋਜੀ ਦੀਆਂ ਮਸ਼ੀਨਾਂ ਬਾਰੇ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ। ਇਹਨਾਂ ਮਸ਼ੀਨਾਂ ਵਿੱਚ ਨੰਬਰ ਇੱਕ ਤੇ ਆਉਂਦੀ ਆ ਰੋਟਰੀ ਮਿਲਕਿੰਗ ਪਾਰਲਰ। ਇਹ ਕਾਫੀ ਜ਼ਿਆਦਾ ਐਡਵਾਂਸ ਮਸ਼ੀਨ ਹੈ ਤੇ ਇਸ ਮਸ਼ੀਨ ਨਾਲ ਇੱਕ ਸਮੇਂ ਤੇ ਹਜ਼ਾਰਾਂ ਗਾਵਾਂ ਦਾ ਦੁੱਧ ਚੋਇਆ ਜਾ ਸਕਦਾ। ਇਹ ਕਾਫੀ ਜ਼ਿਆਦਾ ਵੱਡੀ ਰੋਟਰੀ ਮਸ਼ੀਨ ਹੁੰਦੀ ਹੈ ਤੇ ਇਸ ਮਸ਼ੀਨ ਉੱਤੇ ਇੱਕ ਇੱਕ ਕਰਕੇ ਗਾਵਾਂ ਨੂੰ ਚੜਾਇਆ ਜਾਂਦਾ ਤੇ ਉਸ ਤੋਂ ਬਾਅਦ ਗਾਵਾਂ ਦੇ ਥਣਾਂ ਦੇ ਉੱਤੇ ਇੱਕ ਐਡਵਾਂਸ ਟੈਕਨੋਲੋਜੀ ਵਾਲੀ ਮਸ਼ੀਨ ਲਗਾਈ ਜਾਂਦੀ ਆ ਤੇ ਇਸ ਰੋਟਰੀ ਮਸ਼ੀਨ ਉੱਤੇ ਗਾਵਾਂ ਨੂੰ ਖੜਾਉਣ ਤੋਂ ਬਾਅਦ ਉਹਨਾਂ ਅੱਗੇ ਚਾਰਾ ਪਾਇਆ ਜਾਂਦਾ, ਜਿਹਦੇ ਨਾਲ ਕਿ ਇਹ ਚਾਰਾ ਖਾਣ ਵਿੱਚ ਬੀਜੀ ਹੋ ਜਾਂਦੀਆਂ ਨੇ ਤੇ ਇਹ ਮਸ਼ੀਨ ਘੁੰਮਦੀ ਰਹਿੰਦੀ ਹੈ ਤੇ ਇਸ ਨਾਲ ਗਾਵਾਂ ਰਿਲੈਕਸ ਫੀਲ ਕਰਦੀਆਂ ਨੇ ਤੇ ਇਸ ਨਾਲ ਉਹਨਾਂ ਦਾ ਦੁੱਧ ਕੱਢਣਾ ਆਸਾਨ ਹੋ ਜਾਂਦਾ। ਨੰਬਰ ਦੋ ਤੇ ਆਉਂਦੀ ਆ ਹੂਫ ਕਲੀਨਿੰਗ। ਇਸ ਮਸ਼ੀਨ ਨੂੰ ਗਾਵਾਂ ਦੇ ਪੈਰਾਂ ਦੇ ਖੁਰਾਂ ਨੂੰ ਸਾਫ਼ ਕਰਨ ਲਈ ਵਰਤਿਆ ਜਾਂਦਾ। ਇਸ ਵਿੱਚ ਗਾਂ ਨੂੰ ਫਸਾ ਕੇ ਉਸ ਤੋਂ ਬਾਅਦ ਉਸ ਨੂੰ ਲਟਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਸ ਦੇ ਪੈਰਾਂ ਨੂੰ ਚੰਗੀ ਤਰ੍ਹਾਂ ਲੌਕ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਗਾਂ ਦੇ ਪੈਰਾਂ ਦੀ ਸਫਾਈ ਕੀਤੀ ਜਾਂਦੀ ਹੈ ਤੇ ਜੇ ਉਸ ਦੇ ਕਿਸੇ ਵੀ ਪੈਰ ਵਿੱਚ ਕੋਈ ਇੰਜਰੀ ਹੋਵੇ ਤਾਂ ਉਸ ਨੂੰ ਵੀ ਸਹੀ ਤਰ੍ਹਾਂ ਠੀਕ ਕੀਤਾ ਜਾਂਦਾ ਤੇ ਇਸ ਸਾਰੇ ਪ੍ਰੋਸੈਸ ਤੋਂ ਬਾਅਦ ਉਹਨਾਂ ਨੂੰ ਫੇਰ ਦੁਬਾਰਾ ਛੱਡ ਦਿੱਤਾ ਜਾਂਦਾ। ਨੰਬਰ ਤਿੰਨ ਤੇ ਆਉਂਦੀ ਆ ਜੇਲਰ T M R mixture. ਇਸ ਮਸ਼ੀਨ ਨੂੰ ਗਾਵਾਂ ਦੇ ਚਾਰੇ ਨੂੰ ਮਿਕਸ ਕਰਨ ਲਈ ਵਰਤਿਆ ਜਾਂਦਾ। ਪਸ਼ੂਆਂ ਦੇ ਚਾਰੇ ਵਿੱਚ ਜਿਹੜੇ ਵੀ ਮਟੀਰੀਅਲ ਨੂੰ ਐਡ ਕਰਨਾ ਹੁੰਦਾ, ਉਸ ਨੂੰ ਇਸ ਵਿੱਚ ਪਾ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਇਹ ਮਸ਼ੀਨ ਉਸ ਸਾਰੇ ਚਾਰੇ ਨੂੰ ਮਿਕਸ ਕਰ ਦਿੰਦੀ ਆ ਤੇ ਉਸ ਤੋਂ ਬਾਅਦ ਇਸ ਨੂੰ ਪਸ਼ੂਆਂ ਅੱਗੇ ਪਾ ਦਿੱਤਾ ਜਾਂਦਾ। ਨੰਬਰ ਚਾਰ ਤੇ ਆਉਂਦੀ ਆ ਸਮਾਰਟ ਫੈਂਸ। ਇਹ ਮਸ਼ੀਨ ਇੱਕ ਟੈਂਪਰੇਰੀ ਬਾਰਡਰ ਬਣਾਉਣ ਵਾਸਤੇ ਵਰਤੀ ਜਾਂਦੀ ਆ। ਜਦੋਂ ਵੀ ਪਸ਼ੂਆਂ ਨੂੰ ਖੁੱਲ੍ਹੇ ਮੈਦਾਨ ਵਿੱਚ ਛੱਡਿਆ ਜਾਂਦਾ ਤਾਂ ਇਸ ਮਸ਼ੀਨ ਦਾ ਇਸਤੇਮਾਲ ਕਰਕੇ ਇੱਕ ਟੈਂਪਰੇਰੀ ਬਾਰਡਰ ਬਣਾ ਲਿਆ ਜਾਂਦਾ ਤਾਂ ਕਿ ਪਸ਼ੂ ਇੱਕ ਲਿਮਟਿਡ ਘੇਰੇ ਵਿੱਚ ਹੀ ਰਹਿਣ ਤੇ ਇੱਧਰ ਉੱਧਰ ਨਾ ਘੁੰਮਣ। ਬਾਰਡਰ ਬਣਾਉਣ ਤੋਂ ਬਾਅਦ ਇਸ ਮਸ਼ੀਨ ਨਾਲ ਇੱਕ ਹਲਕਾ ਜਿਹਾ ਇਲੈਕਟ੍ਰਿਕ ਕਰੰਟ ਵੀ ਲੱਗਿਆ ਹੁੰਦਾ ਤਾਂ ਕਿ ਜੇ ਕੋਈ ਪਸ਼ੂ ਇਸ ਦੇ ਕੋਲ ਵੀ ਆਉਂਦਾ ਤਾਂ ਉਸ ਨੂੰ ਇੱਕ ਹਲਕਾ ਝਟਕਾ ਲੱਗੇ ਤੇ ਤਾਂ ਕਰਕੇ ਉਹ ਵਾਪਸ ਨਾ ਆਵੇ। ਨੰਬਰ ਪੰਜ ਤੇ ਆਉਂਦਾ ਫੀਡ ਪੁਸ਼ਰ। ਇਹ ਇੱਕ ਰਿਮੋਟ ਕੰਟਰੋਲ ਮਸ਼ੀਨ ਆ। ਜਦੋਂ ਵੀ ਪਸ਼ੂ ਚਾਰਾ ਖਾਂਦੇ ਨੇ ਤਾਂ ਉਹ ਉਸ ਨੂੰ ਫੈਲਾ ਦਿੰਦੇ ਨੇ ਤੇ ਇਹ ਮਸ਼ੀਨ ਉਸ ਚਾਰੇ ਨੂੰ ਪਸ਼ੂਆਂ ਕੋਲ ਇਕੱਠਾ ਕਰਨ ਲਈ ਮਦਦ ਕਰਦੀ ਹੈ ਤੇ ਇਹ ਮਸ਼ੀਨ ਪਸ਼ੂਆਂ ਨੂੰ ਬਿਨਾਂ ਡਿਸਟਰਬ ਕੀਤੇ ਉਹਨਾਂ ਕੋਲ ਚਾਰਾ ਕਰ ਦਿੰਦੀ ਹੈ। ਨੰਬਰ ਛੇ ਤੇ ਆਉਂਦਾ ਮਿਲਚ ਐਕਸਪ੍ਰੈਸ। ਇਸ ਮਸ਼ੀਨ ਦਾ ਇਸਤੇਮਾਲ ਗਾਵਾਂ ਦੇ ਬੱਚਿਆਂ ਨੂੰ ਦੁੱਧ ਪਿਲਾਉਣ ਲਈ ਕੀਤਾ ਜਾਂਦਾ ਤੇ ਇਸ ਦੇ ਟੈਂਕ ਵਿੱਚ ਮਿਲਕ ਦੇ ਨਾਲ ਨਾਲ ਹੋਰ ਵੀ ਕਈ ਨਿਊਟ੍ਰੀਸ਼ਨ ਪਾਏ ਜਾਂਦੇ ਨੇ। ਜਦੋਂ ਇਸ ਮਸ਼ੀਨ ਨੂੰ ਬੱਚਿਆਂ ਦੇ ਵਿੱਚ ਲਿਆਇਆ ਜਾਂਦਾ ਤਾਂ ਉਹ ਇਸ ਮਸ਼ੀਨ ਦੇ ਕੋਲ ਆ ਕੇ ਦੁੱਧ ਪੀਣ ਲੱਗ ਜਾਂਦੇ ਨੇ ਤੇ ਇਹ ਬਿਲਕੁਲ ਉਸੇ ਤਰ੍ਹਾਂ ਲੱਗਦਾ ਉਹਨਾਂ ਨੂੰ ਜਿਵੇਂ ਇਹ ਆਪਣੀ ਮਾਂ ਦਾ ਦੁੱਧ ਪੀ ਰਹੇ ਹੋਣ, ਕਿਉਂਕਿ ਇਸ ਮਸ਼ੀਨ ਨੂੰ ਇੱਕ ਟੈਕਨੋਲੋਜੀ ਦੇ ਨਾਲ ਬਣਾਇਆ ਗਿਆ। ਨੰਬਰ ਸੱਤ ਤੇ ਆਉਂਦੀ ਆ ਸ਼ੀਪ ਸ਼ੇਅਰਿੰਗ। ਆਪਾਂ ਜਾਣਦੇ ਹਾਂ ਕਿ ਭੇਡਾਂ ਨੂੰ ਪਾਲਿਆ ਹੀ ਇਸ ਕਰਕੇ ਜਾਂਦਾ ਤਾਂ ਕਿ ਉਹਨਾਂ ਦੇ ਵਾਲਾਂ ਨੂੰ ਲਾਹ ਕੇ ਵੇਚਿਆ ਜਾ ਸਕੇ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਸ ਭੇਡ ਦੇ ਵਾਲਾਂ ਨੂੰ ਲਾਹਿਆ ਜਾ ਰਿਹਾ ਤੇ ਇਹ ਕਾਫੀ ਪੇਨਫੁੱਲ ਪ੍ਰੋਸੈਸ ਹੁੰਦਾ। ਸੋ ਦੋਸਤੋ, ਇਹਨਾਂ ਮਸ਼ੀਨਾਂ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ ਤੇ ਇਹਨਾਂ ਮਸ਼ੀਨਾਂ ਵਿੱਚੋਂ ਕਿਹੜੀ ਮਸ਼ੀਨ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ, ਉਹ ਵੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰਿਓ ਜੀ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ ਜੀ।